ਵਿਜੀਲੈਂਸ ਦੇ ਵੱਲੋਂ ਕਈ ਕੈਂਟੇ ਦੀ ਪੁਸ਼ਕੀਸ਼ ਤੋਂ ਬਾਅਦ ਹੁਣ ਵਿਕਰਮ ਮਜੀਠੀ ਨੂੰ ਮੁਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇਸ ਤੋਂ ਬਾਅਦ ਮੁਹਾਲੀ ਕੋਰਟ ਦੇ ਵੱਲੋਂ ਵਿਜੀਲੈਂਸ ਨੂੰ 7 ਦਿਨਾਂ ਦਾ ਰਿਮਾਂਡ ਦੇ ਦਿੱਤਾ ਗਿਆ ਵਿਕਰਮ ਮਜੀਠੀ ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਵਿਜੀਲੈਂਸ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਹੁਣ ਅਗਲੀ ਸੁਣਵਾਈ ਇਸ ਮਾਮਲੇ ਦੇ ਵਿੱਚ 2 ਜੁਲਾਈ ਨੂੰ ਹੋਵੇਗੀ 7 ਦਿਨ ਵਿਜੀਲੈਂਸ ਦੇ ਕੋਲ ਰਹਿਣਗੇ ਵਿਕਰਮ ਮਜੀਠੀਆ ਤੇ ਉਹਨਾਂ ਦੇ ਕੋਲੋਂ ਪੁਸ਼ਗਿਸ਼ ਵਿਜਲੈਂਸ ਦੇ ਵੱਲੋਂ ਕੀਤੀ ਜਾਵੇਗੀ ਇਸ ਮਾਮਲੇ ਦੀ ਸੁਣਵਾਈ ਤੋਂ ਬਾਅਦ ਬਿਕਰਮ ਮਜੀਠੀਏ ਦੇ ਪੱਖ ਵਾਲੇ ਵਕੀਲਾਂ ਦੇ ਵੱਲੋਂ ਆਖਿਆ ਗਿਆ ਕਿ ਸਰਾਸਰ ਝੂਠ ਅਦਾਲਤ ਦੇ ਵਿੱਚ ਸਰਕਾਰ ਦੇ ਵੱਲੋਂ ਬੋਲਿਆ ਗਿਆ ਵੱਡੇ ਖੁਲਾਸੇ ਇੱਥੇ ਬਿਕਰਮ ਮਜੀਠੀਏ ਦੇ ਵਕੀਲਾਂ ਨੇ ਕਰ ਦਿੱਤੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਇਆ ਐਡਵੋਕੇਟ ਅਰਸ਼ਦੀਪ ਸਿੰਘ ਪਲੇਅਰ ਦੇ ਵੱਲੋਂ ਕੀ ਕੁਝ ਆਖਿਆ ਉਹਨਾਂ ਦਾ ਬਿਆਨ ਤੁਹਾਨੂੰ ਸੁਣਾ ਦਿੰਨੇ ਆਂ ਦੇਖੋ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਪੂਰੇ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਕਿਉਂਕਿ ਕੱਲ ਉਹਨਾਂ ਨੂੰ ਅਰੈਸਟ ਕੀਤਾ ਸੀ ਅਮਰਤਸਰ ਤੋਂ ਤੇ ਅੱਜ ਮੁਹਾਲੀ ਦੀ ਕੋਰਟ ਦੇ ਵਿੱਚ ਉਹਨਾਂ ਵੱਲੋਂ ਧਨਵਾਦ ਸਾਹਿਬ ਸਾਡੇ ਸੀਨੀਅਰ ਐਡਵੋਕੇਟ ਹੈ ਅਰਸ਼ਦੀਪ ਚੀਮਾ ਜੀ ਤੇ ਮੈਂ ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਔਰ ਧਨਵਾਦ ਸਾਹਿਬ ਨੇ ਉੱਥੇ ਆਰਗੂਮੈਂਟਸ ਕੀਤੀਆਂ ਚੀਮਾ ਸਾਹਿਬ ਨੇ ਕੀਤੀਆਂ ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ ਵਿਕਰਮ ਮਜੀਠੀਆ ਸਾਹਿਬ ਤੇ ਐਫ ਆਈ ਆਰ ਦਿੱਤੀ ਗਈ ਹੈ ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ ਹੁਣ ਤੁਸੀਂ ਸਾਰਾ মিডিਆ ਘਵਾਓ ਕੱਲ ਦਾ ਦਿੱਲੀ ਤੋਂ ਹਿੰਦੀ ਚ ਲਿਖ ਲਿਖ ਕੇ ਮੈਸੇजेस WhatsApp ਉਪਰ ਨੇ ਕੀ ਭੇਜਿਆ ਜਾ ਰਿਹਾ ਜੀ ਯੁਧ ਨਸ਼ੇ ਵਿਰੁੱਧ ਮੇ ਕਾਰਵਾਈ ਹੋਈ ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾ ਦਾ ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ ਨਸ਼ਾ ਤਾਂ ਸਰਕਾਰ ਨੂੰ 4 ਸਾਲ ਹੋ ਗਏ ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ ਸਪਰੀਮ ਕੋਰਟ ਤੱਕ ਸਰਕਾਰ ਦੀ ਫਜ਼ੀਅਤ ਹੋ ਗਈ ਸਪਰੀਮ ਕੋਰਟ ਤੋਂ ਛਾੜ ਪਈ ਉਥੇ ਬੇਲ ਰਜੈਕਟ ਕਰਾਉਣਗੇ ਬੇਲ ਸਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਪਟੀਸ਼ਨ ਡਿਸਮਿਸ ਕਰਤੀ ਹੁਣ ਆ ਕੇ ਜਿਹੜਾ ਨਵਾਂ ਪਰਚਾ ਦਿੱਤਾ ਉਹ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਔਰ ਹਾਸੋਈ ਨਹੀਂ ਸਥਿਤੀ ਇਹ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ ਸੁਪਰੀਮ ਕੋਰਟ ਦੀ ਰਿਕੁਆਇਰਮੈਂਟ ਹੈ ਜੋ ਸੁਪਰੀਮ ਕੋਰਟ ਨੇ ਇੱਕ ਪ੍ਰੋਸੀਜਰ ਲੇ ਡਾਊਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣਾ ਤਾਂ ਪਹਿਲਾਂ ਉਹਨੂੰ ਇੱਕ ਰਿਟਰਨ ਕੁਐਸਚਨੇਅਰ ਦੇਣਾ ਤੇ ਸਾਡੀ ਪੰਜਾਬ ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਪਰ ਤੁਸੀਂ ਬੰਦੇ ਵੀ ਐਸੇ ਰੱਖਨੇ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ ਹੁਣ ਜਿਹੜਾ ਪਰਚਾ ਬਿਕਰਮ ਜੀਠੀਆਂ ਸਾਹਿਬ ਤੇ ਦਿੱਤਾ ਹੈ ਇਹ ਉਸੇ ਐਸਆਈਟੀ ਜਿਹੜੀ ਅੱਜ ਤੱਕ 4 ਸਾਲਾਂ ਚ ਡਰੱਗ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੀ ਲਗਾਤਾਰ ਹਾਈ ਕੋਰਟ ਸੁਪਰੀਮ ਕੋਰਟ ਤੋਂ ਝਾੜ ਖਰੀ ਹੈ ਉਹ ਐਸਆਈਟੀ ਦੀ ਇੱਕ ਰਿਪੋਰਟ ਨੂੰ ਆਧਾਰ ਬਣਾ ਕੇ ਇੱਕ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਨਵਾਂ ਪਰਚਾ ਦਰਜ ਕੀਤਾ ਗਿਆ ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ ਮੈਂ ਫੇਰ ਕਰਾ ਦੇ ਆ ਯਾਦ ਕਿ ਸੁਪਰੀਮ ਕੋਰਟ ਗਏ ਸੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ ਤੁਸੀਂ 2 ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ 2 ਦਿਨ ਦਾ ਸਮਾਂ ਮੁਕਰਰ ਕੀਤਾ ਸੀ ਇਹ ਕਹਿੰਦੇ ਸੀ ਤੁਸੀਂ ਬੇਲ ਰਜੈਕਟ ਕਰ ਦਿਓ ਸੁਪਰੀਮ ਕੋਰਟ ਕਹਿੰਦੇ ਨਹੀਂ 4 ਸਾਲ ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ ਇਹ ਤਾਂ 2-3 ਘੰਟਿਆਂ ਚ ਹੋ ਜਾਣੀ ਚਾਹੀਦੀ ਹੈ ਫਿਰ ਵੀ ਤੁਹਾਨੂੰ 2 ਦਿਨ ਦਾ ਸਮਾਂ ਦਿੰਨੇ ਆ ਬੇਲ ਰਜੈਕਟ ਨਹੀਂ ਕੀਤੀ 2 ਦਿਨ ਸੁਪਰੀਮ ਕੋਰਟ ਦੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ ਹੁਣੇ ਚੋਰ ਮੋਰੀ ਖੋਲੀ ਹੈ ਸੁਪਰੀਮ ਕੋਰਟ ਆਰਡਰ ਦੀ ਵਾਇੋਲੇਸ਼ਨ ਕਰਨ ਦੇ ਲਈ ਖੋਲੀ ਹੈ ਕਿ ਉਹਦੇ ਚ ਤਾਂ ਪਤਾ ਹੈ ਕਿ ਸੁਪਰੀਮ ਕੋਰਟ ਨੇ ਦੋ ਦਿਨ ਕਹਿਤਾ ਕਿ ਸਭ ਕੁਝ ਖਤਮ ਕਰੋ ਇਨਵੈਸਟੀਗੇਸ਼ਨ ਖਤਮ ਕਰੋ ਹੁਣ ਨਵਾਂ ਪਰਚਾ ਦੇਤੇ ਆ ਤੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ ਮੈਂ ਫੇਰ ਦੁਬਾਰਾ ਕਹਦੇ ਆ ਕਿ 500 ਕਰੋੜ ਦੀ ਗੱਲ ਕਰਦੇ ਨੇ ਮੈਂ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ ਕਹਿੰਦੇ ਜੀ ਸਾਈਪ੍ਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ ਮੁੱਖ ਮੰਤਰੀ ਸਾਹਿਬ ਉਹ ਕੰਪਨੀਆਂ ਕਿਤੇ ਵਿਕਰਮ ਮਜੀਠੀਆ ਨਾਲ ਕਨੈਕਟਡ ਹੈਗੀਆਂ ਨੇ ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹਾਂ ਉਹ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ ਉਹ ਸਾਰੀਆਂ ਕੰਪਨੀਆਂ ਫੈਮਾ ਚ ਫੈਰਾ ਚ ਪ੍ਰੂਫਡ ਨੇ ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਪ੍ਰੂਫਡ ਨੇ ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਪ੍ਰੂਫਡ ਨੇ ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆਖੇ ਜੀ 500 ਕਰੋੜ ਦਾ ਮਤਲਬ ਝੂਠ ਦੀ ਕਹਾਦ ਹੁੰਦੀ ਹੈ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ ਸੁਪਰੀਮ ਕੋਰਟ ਚ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ ਚ ਇਹਨਾਂ ਨੇ ਅਸਤੀਫਾ ਦਿੱਤਾ ਸੀ 2007 ਚ ਮੰਤਰੀ ਬਣਨ ਤੋਂ ਪਹਿਲਾਂ ਤੇ ਇਸ ਐਫ ਆਈ ਆਰ ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ ਮਤਲਬ ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ ਉਰੇ ਆ ਕੇ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ ਟੋਟਲ ਝੂਠ ਦੇ ਉੱਤੇ ਇੱਕ ਬਲੰਦਾ ਬਣਾਇਆ ਮਕਸਦ ਕਿ ਵਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਵਿਕਰਮ ਮਜੀਠੀਆ ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀਆਂ ਦੀਆਂ ਕਰਤੂਤਾਂ ਨੂੰ ਉਜਾਗਰ ਕਰਦੇ ਨੇ ਵਿਕਰਮ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਨੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈਏ ਔਰ ਅੱਜ ਵੀ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਪਹਿਲਾਂ ਵੀ ਕਹਿੰਦਾ ਸੀ ਜਦੋਂ ਇਹ ਐਨਡੀਪੀਐਸ ਦਾ ਪਰਚਾ ਦਿੱਤਾ ਸੀ ਜਿਹੜਾ ਕਿ ਹੁਣ ਅੱਜ ਸਰਕਾਰ ਨੇ ਇਹ ਰਿਮਾਂਡ ਪੇਪਰਾਂ 'ਚ ਮੰਨ ਲਿਆ ਕਿ ਐਨਡੀਪੀਐਸ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ ਹੁਣ ਤਾਂ ਸਿਰਫ ਤੇ ਸਿਰਫ ਪਰਚਾ ਰਹਿ ਗਿਆ ਆਮਦਨ ਤੋਂ ਬਾਅਦ ਜਾਇਦਾਦ ਦਾ ਸੋ ਜਿੱਦਾਂ ਐਂਡੀਪੀਐਸ ਦਾ ਪਰਚਾ ਡਿੱਗਿਆ ਕਿਉਂਕਿ ਇੱਕ ਵਾਰੀ ਪਰਚਾ ਪਾ ਦੇਣਾ ਆਪਾਂ ਸਮਝਦੇ ਹਾਂ ਕਿ ਸਾਡਾ ਕਾਨੂੰਨ ਇਸ ਤਰੀਕੇ ਦਾ ਹੈ ਕਿ ਕਿਸੇ ਦੇ ਉੱਤੇ ਪਰਚਾ ਹੋ ਗਿਆ ਰੈਸਟ ਹੋ ਗਿਆ ਉਹ ਇੱਕ ਪਾਈਪਲਾਈਨ 'ਚ ਪੈ ਜਾਂਦਾ ਉਹਨੂੰ ਉਹੀ ਪ੍ਰੋਸੈਸ ਚੋਂ ਲੰਘਣਾ ਪੈਂਦਾ ਪਰ ਇਹ ਵੀ ਉਸੇ ਤਰੀਕੇ ਦਾ ਬੋਗਸ ਪਰਚਾ ਹੈ ਜਿਸ ਤਰੀਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਪਹਿਲੇ ਪਰਚੇ ਦੇ ਬਾਰੇ ਟਿੱਪਣੀਆਂ ਕੀਤੀਆਂ ਨੇ ਅੱਜ ਮੇਰੀ ਗੱਲ ਯਾਦ ਰੱਖਿਓ ਇਹ ਜਿਹੜਾ ਪਰਚਾ ਹੈ ਇਹਦੇ ਬਾਰੇ ਵੀ ਐਸੀਆਂ ਟਿੱਪਣੀਆਂ ਆਉਣਗੀਆਂ ਕਿਉਂਕਿ ਬੋਗਸ ਕੰਮ ਬੋਗ ਸਰਕਾਰਾਂ ਵੱਲੋਂ ਕੀਤੇ ਗਏ ਨੇ ਔਰ ਇਹਦੀ ਥੋੜੀ ਜੀ ਡਿਟੇਲ ਮੈਂ ਜ਼ਰੂਰ ਕਹੂੰਗਾ ਕਿ ਫਰਦਰ ਅਗੇ ਧਨਵਾਦ ਸਾਹਿਬ ਤੇ ਐਡਵੋਕੇਟ ਅਰਸ਼ਦੀਪ ਚੀਮਾ ਸਾਹਿਬ ਤੁਹਾਡੇ ਨਾਲ ਸ਼ੇਅਰ ਕਰਨਗੇ ਟੈਕਨੀਕੈਲਿਟੀਆਂ ਦੇ ਉੱਤੇ ਕਿਉਂਕਿ ਸੁਪਰੀਮ ਕੋਰਟ ਤੱਕ ਚੀਮਾ ਸਾਹਿਬ ਨੇ ਕੇਸ ਲੜਿਆ ਧਨਵਾਦ ਸਾਹਿਬ ਨੇ ਉਰੇ ਸਾਰਾ ਇਹ ਲੜਿਆ ਸੋ ਇਹ ਟੈਕਨੀਕੈਲਿਟੀਆਂ ਤੇ ਤੁਹਾਨੂੰ ਥੋੜਾ ਜ਼ਰੂਰ ਦੱਸਣੇ ਟੀਮਾ ਸਾਹਿਬ ਇਹਨਾਂ ਨੂੰ ਕਿ 2012 ਦੇ ਵਿੱਚ ਸਪੈਸ਼ਲ ਪੀਪੀ ਕਹਿੰਦੇ ਨੇ ਕਿ ਕੋਈ ਵੀ ਐਪਲੀਕੇਸ਼ਨ ਰਿਜੈਕਟ ਨਹੀਂ ਹੋਈ ਹੈ ਜੀ ਸੁਪਰੀਮ ਕੋਰਟ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਐਪਲੀਕੇਸ਼ਨ ਮੂਵ ਵੀ ਨਹੀਂ ਕੀਤੀ ਗਈ ਸੀ ਤਿੰਨ ਐਫੀਡੇਵਟ ਇਹਨਾਂ ਨੇ ਦਿੱਤੇ ਹੈ ਜੀ ਸੁਪਰੀਮ ਕੋਰਟ ਦੇ ਵਿੱਚ ਤਿੰਨੇ ਐਫੀਡੇਵਟਾਂ ਦੇ ਵਿੱਚ ਸੀਨੀਅਰ ਅਫਸਰ ਜਿਹੜੇ ਪਿਛਲੀ ਸੈਟ ਦੇ ਸੀ ਉਹਨਾਂ ਨੇ ਇਹਨਾਂ ਹੀ ਕੰਪਨੀਆਂ ਇਹਨਾਂ ट्रांजैक्शन ਜਿਹੜੀ ਇਸ ਐਫਆਈਆਰ ਦੇ ਵਿੱਚ ਹੈ ਇਹਨਾਂ ਨੂੰ ਹੀ ਲਿਖ ਕੇ ਕਿਹਾ ਸੀ ਕਿ ਸਾਨੂੰ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਨ ਲਈ ਇਹਨਾਂ ਦੀ ਕਸਟਡੀ ਚਾਹੀਦੀ ਹੈ ਸੁਪਰੀਮ ਕੋਰਟ ਨੇ ਕਸਟਡੀ ਨਹੀਂ ਦਿੱਤੀ bail ਕੈਨਸਲ ਨਹੀਂ ਦਿੱਤੀ ਇਹਨਾਂ ਨੂੰ ਸੌਂਦੀ ਕਿਹਾ ਕਿ ਦੋ ਦਿਨਾਂ ਦਾ ਟਾਈਮ ਦਿੱਤਾ ਜਾਂਦਾ ਹੈ ਡੇਟ ਦਿੱਤੀ ਕਿ ਜੁਆਇਨ ਕਰੋ ਤੇ ਇਹਨਾਂ ਕੁਐਸਚਨਸ ਦਾ ਅਨਸਰ ਕਰੋ ਤੇ ਆਪਣੀ ਇਨਵੈਸਟੀਗੇਸ਼ਨ ਦੋ ਦਿਨਾਂ ਚ ਕੰਪਲੀਟ ਕਰੋ ਸੇਮ ਅਲੀਗੇਸ਼ਨ ਤੇ ਇਹ ਨਹੀਂ ਕਿ ਦੂਜੀ ਐਨਡੀਪੀਐਸ ਦੀ ਅਲੀਗੇਸ਼ਨ ਇਹੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਤੇ ਉੱਥੇ ਕਹਿ ਰਹੇ ਸੀ ਕਿ ਇਹ ਡਰਗ ਮੰਨੀ ਹੈ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਤੇ ਅਸੀਂ ਕੱਢੀ ਹੈ ਉਦੋਂ ਸੁਪਰੀਮ ਕੋਰਟ ਨੇ ਰਿਜੈਕਟ ਕਰਤੀ ਇਹਨਾਂ ਦੀ ਨਹੀਂ ਦਿੱਤੀ ਇਹਨਾਂ ਨੂੰ ਕਸਟਡੀ ਉਹਨੂੰ ਸਰਕਮਵੈਂਟ ਕਰਨ ਨੇ ਸੁਪਰੀਮ ਕੋਰਟ ਦਾ ਆਰਡਰ ਸਰਕਮਵੈਂਟ ਕਰਨ ਲਈ ਇਹਨਾਂ ਨੇ ਨਵਾਂ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਹੁਣ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਵੋਗੇ ਤੇ ਤੁਸੀਂ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦਾ ਜਿਹੜਾ ਆਦੇਸ਼ ਸੀਗਾ ਉਹਦੀ ਵਾਇਓਲੇਸ਼ਨ ਹੈ ਜੀ ਕੰਟੈਂਪਟ ਆਫ ਕੋਰਟ ਨਹੀਂ ਬਿਲਕੁਲ ਕੰਟੈਂਪਟ ਹੈ ਪਰ ਅਸੀਂ ਤਾਂ ਆਪਣੇ ਕਾਨੂੰਨ ਜੋ ਸਾਨੂੰ ਰਾਹ ਦਿੰਦਾ ਹੈ ਜਿਹੜੇ ਰਸਤੇ ਆਪਾਂ ਤੁਰਨਾ ਹੈ ਪਹਿਲਾਂ ਅਸੀਂ ਬੇਲ ਫਾਈਲ ਕਰਾਂਗੇ ਬੇਲ ਫਾਈਲ ਕਰਕੇ ਬੇਲ ਲਵਾਂਗੇ ਫਿਰ ਉਦੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋਏਗੀ ਇਸ ਐਫਆਈਆਰ ਦੀ ਕੋਸ਼ਿੰਗ ਤੋਂ ਲੈ ਕੇ ਜਿਹੜੀ ਮਰਜ਼ੀ ਭਾਵੇਂ ਅਰਿੰਗ ਅਫੀਸ਼ੀਅਲਸ ਤੇ ਐਕਸ਼ਨ ਦੀ ਉਹ ਅਸੀਂ ਸਾਰੀ ਲਵਾਂਗੇ ਸੁਪਰੀਮ ਕੋਰਟ ਤੱਕ ਮੈਂ ਇੱਕ ਚੀਜ਼ ਕਲੀਅਰਿਫਾਈ ਕਰ ਦਿਆਂ ਜੀ ਤੁਹਾਨੂੰ ਅੱਜ ਕੀ ਕਹਿ ਰਹੀ ਹੈ ਸਰਕਾਰ ਮੈਨੂੰ ਲੱਗਦਾ ਇੱਕ ਗੱਲ ਹੋਰ ਹੈ ਇੰਟਰਸਟਿੰਗ ਮੈਂ ਤੁਹਾਨੂੰ ਦੱਸਦਾ ਕਿ ਸਰਕਾਰ ਨੇ ਉਹ ਖੇਡ ਦੁਬਾਰਾ ਖੇਡਣਾ ਸ਼ੁਰੂ ਕਰਤਾ ਕਿ ਜਿਹੜੇ ਤਾਂ ਸਰਕਾਰੀ ਤਨਖਾਹ ਲੈਂਦੇ ਸਰਕਾਰੀ ਵਕੀਲ ਉਹਨਾਂ ਤੋਂ ਬਹਿਸ ਨਹੀਂ ਕਰਾਉਂਦੇ ਹੁਣ ਫਿਰ ਸਪੈਸ਼ਲ ਪੀਪੀਆਂ ਦਾ ਦੌਰ ਚੱਲ ਪਿਆ ਕਿ ਬਾਹਰੋਂ ਵਕੀਲ ਲੈ ਕੇ ਆਓ ਹੁਣ ਤੁਹਾਨੂੰ ਕੀ ਦੱਸਿਆ ਹੁਣ ਤੁਹਾਨੂੰ ਦੱਸਿਆ 500 ਕਰੋੜ ਦੀ ਗੱਲ ਕੀਤੀ ਕੋਈ ਬਿਲਕੁਲ 500 ਕਰੋੜ ਦੀ ਗੱਲ ਕਰਦੇ ਨੇ ਐਫ ਆਈ ਆਰ ਦੇ ਵਿੱਚ ਇਹਨਾਂ ਦਾ ਪੈਰਾ ਨੰਬਰ 3 ਪੜ੍ਹੋ ਤੁਸੀਂ ਕਿੱਥੇ ਤਾਂ ਕਰਦੇ ਨੇ 500 ਕਰੋੜ ਦਾ ਜ਼ਿਕਰ ਔਰ ਆਪਣੀ ਐਫ ਆਈ ਆਰ ਦੇ ਵਿੱਚ ਕਹਿ ਰਹੇ ਨੇ ਕਹਿੰਦੇ ਜੀ ਜਿਹੜਾ ਇਹਨਾਂ ਨੇ ਇਲੈਕਸ਼ਨ ਐਫੀਡੇਵਿਟ ਦਿੱਤਾ ਸੀ ਉਹ ਇਲੈਕਸ਼ਨ ਐਫੀਡੇਵਿਟ 2011-12 ਦਾ ਚੱਕਿਆ ਕਹਿੰਦੇ ਜੀ ਉਹਦੇ ਚ 40 ਲੱਖ ਰੁਪਏ ਦਾ ਫਰਕ ਕਰ ਰਿਹਾ ਮਤਲਬ ਕਿੱਥੇ ਤਾਂ 500 ਕਰੋੜ ਵੀ ਮੇਰੇ ਕੋਲ ਆਮਦਨ ਤੋਂ ਵੱਧ 500 ਕਰੋੜ ਦੀ ਜਾਇਦਾਦ ਹੈ ਕਿੱਥੇ ਜੋ ਲਿਖਤੀ ਐਫ ਆਈ ਆਰ ਦੇ ਵਿੱਚ ਸਿਰਫ 47 ਲੱਖ ਰੁਪਏ ਦਾ ਫਰਕ ਹੈ ਉਹਦੇ 'ਚ ਵੀ ਝੂਠ ਬੋਲ ਕੇ ਗਏ ਨੇ ਕਿਉਂਕਿ ਇਲੈਕਸ਼ਨ ਐਫੀਡੇਵਿਟ ਚਾਪਾ ਕੁਝ ਵੀ ਦਿੰਨੇ ਆ ਉਹ ਹਰ ਸਾਲ ਇਲੈਕਸ਼ਨ ਕਮਿਸ਼ਨ ਉਹਦੀ ਜਾਂਚ ਕਰਾਉਂਦਾ ਜੇ ਮੈਂ ਇੱਕ ਵਾਰ ਕੁਝ ਗਲਤ ਬੋਲੂ ਤਾਂ ਅਗਲੀ ਵਾਰੀ ਮੇਰੇ ਨੋਮੀਨੇਸ਼ਨ ਪੇਪਰ ਰੱਦ ਹੋ ਜਾਣਗੇ ਇਹ 2011 12 ਦਾ ਜਿਹੜਾ 47 ਲੱਖ ਦਾ ਡਿਫਰੈਂਸ ਦੱਸ ਰਹੇ ਨੇ ਭਗਵੰਤ ਮਾਨ ਸਾਹਿਬ ਕਾਲੀ ਕਾਲੀ ਚ ਜਿਹੜਾ ਇਲੈਕਸ਼ਨ ਇਨਕਮ ਟੈਕਸ ਰਿਟਰਨ ਹੈ ਉਹਦੇ ਚ 47 ਲੱਖ ਦਾ ਇੱਕ ਲੋਨ ਹੈ ਤੁਹਾਡੇ ਅਫਸਰੋਂ ਲੋਨ ਨੂੰ ਵਿੱਚ ਪਾਣਾ ਭੁੱਲ ਗਏ ਸੋ ਕਿੱਥੇ 500 ਕਰੋੜ ਕਿੱਥੇ ਐਫ ਆਈ ਆਰ ਦੇ ਵਿੱਚ ਲਿਖਤੀ 47 ਲੱਖ ਸੋ ਕਾਨੂੰਨ ਦਾ ਮਜ਼ਾਕ ਜੇ ਕਿਸੇ ਨੇ ਬਣਾਇਆ ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਇਆ